ਜਿੱਥੇ ਇੱਕ ਪਾਸੇ ਵੱਧ ਰਹੀ ਗਰਮੀ ਕਾਰਨ ਲੋਕਾਂ ਦਾ ਜੀਵਨ ਬੇਹਾਲ ਹੋ ਰਿਹਾ, ਉੱਥੇ ਹੀ ਇਸ ਭਖਦੀ ਹੋਈ ਗਰਮੀ ਕਾਰਨ ਪਠਾਨਕੋਟ ਦੇ ਸ਼ਿਮਲਾ ਪਹਾੜੀ ਪਾਰਕ ਕੋਲ ਭਿਆਨਕ ਅੱਗ ਲੱਗਣ ਕਾਰਨ ਇੱਕ ਸਵਿਫਟ ਕਾਰ ਸੜ ਕੇ ਸੁਆਹ ਹੋ ਗਈ। ਮੌਕੇ ਤੇ ਮੌਜੂਦ ਲੋਕਾਂ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਸ਼ਿਮਲਾ ਪਹਾੜੀ ਪਾਰਕ ਕੋਲ ਸਰਕਾਰੀ ਜਗ੍ਹਾ ਉੱਤੇ ਗੱਡੀਆਂ ਖੜੀਆਂ ਕੀਤੀਆਂ ਹੁੰਦੀਆਂ ਹਨ ਅਤੇ ਇਹਨਾਂ ਦੇ ਨੇੜੇ ਇੱਕ ਟਰਾਂਸਫਾਰਮ ਲੱਗਿਆ ਹੋਇਆ ਹੈ, ਜਿੱਥੇ ਸਪਾਰਕਿੰਗ ਕਾਰਨ ਨੇੜੇ ਸੁੱਕੀਆਂ ਝਾੜੀਆਂ ਵਿੱਚ ਅੱਗ ਲੱਗ ਗਈ ਅਤੇ ਇਹ ਅੱਗ ਇੰਨੀ ਜ਼ਿਆਦਾ ਭਿਆਨਕ ਸੀ ਕਿ ਅੱਗ ਦੀ ਚਪੇਟ ਵਿੱਚ ਸਵਿਫਟ ਕਾਰ ਆਈ ਅਤੇ ਉਹ ਸੜ ਕੇ ਸੁਆਹ ਹੋ ਗਈ। ਉੱਥੇ ਸੂਚਨਾ ਮਿਲਦਿਆਂ ਫਾਇਰ ਵਿਭਾਗ ਦੇ ਅਧਿਕਾਰੀ ਵੀ ਮੌਕੇ ਤੇ ਪਹੁੰਚੇ ਅਤੇ ਉਹਨਾਂ ਨੇ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ, ਪਰ ਅੱਗ ਇੰਨੀ ਜ਼ਿਆਦਾ ਭਿਆਨਕ ਸੀ ਜਿਸ ਨਾਲ ਕਾਰ ਬੁਰੀ ਤਰ੍ਹਾਂ ਸੜ ਕੇ ਸੁਆਹ ਹੋ ਗਈ।
ਮੇਰਾ ਨਾਮ ਧਰਮਿੰਦਰ ਕੁਮਾਰ, ਮੈਂ ਨੈਸ਼ਨਲ ਹਾਈਵੇ ਚ ਸੁਪਰਡੈਂਟ ਆ।
ਗੱਲਬਾਤ ਹੋਈ ਹੈ?
ਮੇਰੇ ਨਾਲ ਆਪਾਂ ਕੰਮ ਵਰਕ ਕਰ ਰਹੇ ਸੀ, ਜੋ ਕਿ ਸਾਨੂੰ ਇਧਰੋਂ ਫੋਨ ਆਇਆ ਰੈਸਟ ਹਾਊਸ ਵੱਲੋਂ ਵੀ ਇੱਥੇ ਪਿੱਛੇ ਅੱਗ ਲੱਗੀ ਹੋਈ ਆ, ਜਿਹੜਾ ਕਿ ਇੱਥੇ ਰੈਸਟ ਹਾਊਸ ਦੇ ਨਾਲ ਅੱਗ ਲੱਗੀ ਹੋਈ ਹੈ, ਜਿਹਦੇ ਵਿੱਚ ਕਾਫੀ ਨੁਕਸਾਨ ਹੋ ਚੁੱਕਿਆ। ਤੇ ਅਸੀਂ ਜਦੋਂ ਇੱਥੇ ਆ ਕੇ ਦੇਖਿਆ ਤੇ ਇੱਥੇ ਇੱਕ ਕਾਰ ਨੂੰ ਅੱਗ ਲੱਗੀ ਹੋਈ ਸੀ, ਜੋ ਕਿ ਕਾਫੀ ਹੋਈ ਸੀ। ਉਹਦੇ ਨਾਲ ਦੂਸਰੀ ਕਾਰ ਨੂੰ ਵੀ ਥੱਲੇ ਅੱਗ ਪਹੁੰਚ ਗਈ ਸੀ, ਜੋ ਕਿ ਮੇਰੇ ਨਾਲ ਦੇ ਮੁੰਡੇ ਜਿਹੜੇ ਮੇਰੇ ਨਾਲ ਕਲਰਕ ਨੇ, ਪ੍ਰਿੰਸ ਹੋਣੇ, ਇਹਨਾਂ ਨੇ ਜਾ ਕੇ ਅੰਦਰੋਂ ਨਾਲ ਦੇ ਘਰ ਜਾ ਕੇ ਇਹਨਾਂ ਨੂੰ ਸੁੱਤੇ ਠਾਲਿਆ, ਠਾਲ ਕੇ ਤੇ ਅੰਦਰੋਂ ਦੇ ਪਾਣੀ ਲਿਆ ਕੇ ਤੇ ਪਾਣੀ ਨਾਲ ਉਹ ਅੱਗ ਨੂੰ ਬੁਝਾਇਆ। ਉਸ ਤੋਂ ਬਾਅਦ ਫਾਇਰ ਬ੍ਰਿਗੇਡ ਵਾਲਿਆਂ ਨੂੰ ਫੋਨ ਕਰਕੇ ਤੇ ਮੌਕੇ ਤੇ ਗੱਡੀਆਂ ਬਚਾਈਆਂ, ਜੋ ਕਿ ਟਰਾਂਸਫਾਰਮ ਨੂੰ ਵੀ ਅੱਗ ਲੱਗ ਗਈ ਦੀ ਸੀ, ਉਹ ਤੋਂ ਬਚਾਅ ਪਾਇਆ ਗਿਆ, ਜੋ ਕਿ ਮੌਕੇ ਤੇ ਆ ਕੇ ਇਹਨਾਂ ਨੇ ਸਾਰਾ ਮਤਲਬ ਹਾਦਸਾ ਜਿਹੜਾ ਸੀ ਉਹ ਕਾਫੀ ਟਲ ਗਿਆ। ਉਹਦੇ ਕਾਰਨ ਕਿ ਇਹ ਵੀ ਟਾਈਮ ਸਿਰ ਪਹੁੰਚ ਗਏ ਤੇ ਸਾਡੇ ਜਿਹੜੇ ਮੁਲਾਜ਼ਮ ਜਾਂ ਹੋਰ ਵੀ ਬੰਦੇ ਪਹੁੰਚ ਕੇ ਤੇ ਉਹਨਾਂ ਕਾਫੀ ਹੈਲਪ ਕਰਕੇ ਸਾਰਾ ਕੰਮ ਮੌਕੇ ਤੇ ਵੇਖ ਲਿਆ ਜੀ। ਓਕੇ।
ਔਰ ਮੌਕੇ ਤੇ ਪੁੱਜੇ ਆਪਾਂ ਤੇ ਟਰਾਂਸਫਾਰਮਰ ਦੀ ਕੋਈ ਸਪਾਰਕਿੰਗ ਵਗੈਰਾ ਹੋਈ ਆ ਤੇ ਥੱਲੇ ਝਾੜੀਆਂ ਝੁੜੀਆਂ ਬੜੀਆਂ ਸੀ ਇੱਥੇ, ਤੇ ਉਹਦੇ ਕਰਕੇ ਅੱਗ ਲੱਗ ਗਈ ਆ ਤੇ ਕਾਰ ਹੋ ਗਈ ਇਹਦੇ 'ਚ।
ਜੀ, ਤੇ ਮੌਕੇ ਤੇ ਪਹੁੰਚ ਗਏ ਕਾਬੂ ਪਾ ਲਿੱਤਾ ਗਿਆ?
ਮੌਕੇ ਤੇ ਕਾਬੂ, ਅੱਗ ਕੰਟਰੋਲ ਆ ਹੁਣ ਬਸ।
ਤੇ ਪਤਾ ਲੱਗੇ ਗੱਡੀਆਂ ਦੇ ਆਉਣ 'ਚ ਕਾਫੀ ਦਿੱਕਤ ਹੋਈ ਹੈ ਤੁਹਾਨੂੰ ਗੱਡੀਆਂ ਲੈ ਕੇ ਆਉਣ ਦਾ?
ਹਾਂ, ਗੱਡੀਆਂ ਤੇ ਲੋਕਾਂ ਨੇ ਗੱਡੀਆਂ ਬੜੀਆਂ ਖੜੀਆਂ ਕੀਤੀਆਂ ਨੇ ਸੜਕਾਂ ਦੇ ਵਿੱਚ।
ਜੀ, ਤੇ ਹੁਣ ਨੁ- ਨੁਕਸਾਨ ਕਿੰਨਾ ਕੁ ਹੋਇਆ ਗੱਡੀ ਦਾ?
ਬੜਾ ਬੜੀ ਨੁਕਸਾਨ ਹੈ, ਇੱਕ ਗੱਡੀ ਸੜ ਗਈ ਹੈ ਜੀ, ਬਾਕੀ ਬਾਕੀ ਬਚਾਇਆ।
ਤੇ ਬਾਕੀ ਲੱਗੇ ਸਾਈਡ ਗੱਡੀਆਂ ਦਾ ਬਚਾਅ ਹੈ? ਠੀਕ ਹੈ ਜੀ।
ਹਾਂਜੀ।